ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜਿਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਗਾਵਾਂ ਲੈ ਕੇ ਆਏ ਹਾਂ। ਇੱਕ ਨੂੰ ਵੀਹ ਪੱਚੀ ਦਿਨ ਹੋਇਆ ਸੂਈ ਨੂੰ ਤੇ ਸੋਲਾਂ ਲੀਟਰ ਦੁੱਧ ਦਿੰਦੀ ਆ, ਤੇ ਇੱਕ 'ਚ ਦਸ ਕੁ ਦਿਨ ਰਹਿੰਦੇ ਆ। ਬਾਈ ਕਹਿੰਦਾ ਪਹਿਲੇ ਸੂਏ ਵੀਹ ਪਲੱਸ ਦੁੱਧ ਦਿੱਤਾ ਸੀਗਾ ਤੇ ਬਾਕੀ
ਬਾਈ ਜੀ ਤੋਂ ਜਾਣਾਂਗੇ ਆਪਾਂ ਕਿ ਕੀ ਮੁੱਲ ਵਾੜੀ ਆ, ਕੀ ਵਿੱਗ ਸਿਰ ਆ, ਇਹ ਸਾਰੀ ਗੱਲਬਾਤ ਕਰਾਂਗੇ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਬਾਈ ਖੋਲ ਕੇ ਸਭ ਤੋਂ ਪਹਿਲਾਂ ਤੋਰ ਕੇ ਦਿਖਾ ਦਿਓ। ਕਿਹੜੇ ਸੂਏ ਆ ਬਾਈ ਇਹ?
ਦੂਜਾ ਸੂਆ ਸੂਣਾ ਵੀਰੇ,
ਠੀਕ ਆ ਬਾਈ, ਦੂਜਾ ਸੂਆ ਸੂਣਾ ਬਾਈ ਵੈੜ ਨੇ, ਬਹੁਤ ਸੋਹਣੀ ਵੈੜ ਆ। ਸੋ ਆ ਜਾਓ ਬਾਈ ਇੱਧਰ ਬੰਦ।
ਦਸ ਕੁ ਦਿਨਾਂ ਦੀ ਕੱਚੀ ਆ ਵੀਰੇ, ਬਹੁਤ ਠੰਡੀ ਸੀਲ ਹੈ।
ਠੀਕ ਆ ਬਾਈ, ਠੀਕ ਆ ਬਾਈ। ਬਾਈ ਦੇ ਦੱਸਣ ਦੇ ਮੁਤਾਬਕ ਬਾਈ ਦਸ ਦਿਨਾਂ ਦੀ ਕੱਚੀ ਆ, ਬਹੁਤ ਠੰਡੀ ਸੀਲ ਆ, ਟੌਪ ਦੀ ਵੈੜ ਆ। ਤੇ ਬਾਈ ਆਪਣਾ ਐਡਰੈਸ ਬੋਲ ਦਿਓ ਬਾਈ। ਐਡਰੈਸ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦੱਸ ਦਿੰਨੇ ਆ ਬਾਈ, ਨੰਬਰ ਵੀ ਬਾਈ ਦਾ ਬੋਲ ਦੇਣਗੇ ਬਾਈ ਜੀ, ਨਾਲੇ ਨਾਲੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ।
ਐਡਰੈਸ ਵੀਰੇ ਆਪਣਾ ਜੈਤੋ, ਕੋਠੇ ਚੰਦ ਸਿੰਘ ਵਾਲੇ, ਬਾਜਾਖਾਨਾ ਰੋਡ ਤੇ ਨੇੜੇ ਹੈਗਾ ਆਪਣੇ ਪੈਲਸ ਨਵਾਂ ਬਣਿਆ ਹੋਇਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਪਾਂ ਬਾਈ ਜੀ ਦਾ ਜਿਹੜਾ ਨੰਬਰ ਦਿੱਤਾ ਉਹ ਤੇ ਤੁਸੀਂ ਫੋਨ ਕਰ ਸਕਦੇ ਆ, ਸਕਰੀਨ ਤੇ ਨੰਬਰ ਚੱਲੀ ਜਾਂਦਾ ਜਿਹੜਾ।
ਹਾਂਜੀ,
ਤੇ ਬਾਈ ਦੂਜੀ ਵੀ ਦਿਖਾ ਦਿਓ ਖੋਲ ਕੇ।
ਇਹ ਵੀਰੇ ਪਹਿਲਾ ਸੂਆ ਵੀ, ਹਾਂ ਇਹ ਸੂਈ ਵੀ ਆ, ਇਹਦਾ ਬੱਚਾ ਮਰ ਗਿਆ।
ਇਹ ਪਹਿਲਾ ਸੂਆ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਠੀਕ ਹੈ, ਇਹਨੂੰ ਹੋ ਗਏ ਹੋਣਗੇ ਵੀਹ ਤੋਂ ਪੱਚੀ ਦਿਨ ਸੂਈ ਨੂੰ।
ਕਿੰਨੇ ਚਿਰ ਦੀ ਸੂਈ ਵੀ ਹੈ ਬਾਈ ਇਹ? ਠੀਕ ਆ ਬਾਈ, ਠੀਕ ਆ ਬਾਈ।
ਠੀਕ ਹੈ
ਸੋ ਬਾਈ ਜੀ ਦੇ ਦੱਸਣ ਦੇ ਮੁਤਾਬਕ ਇਹਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ। ਸੋ ਜਾਨਵਰ ਦੋਨੇ ਹੀ ਬਹੁਤ ਸੋਹਣੇ ਤੇ ਠੰਡੇ ਸੀਲ ਆ ਬਾਈ। ਤੇ ਇਧਰ ਬੰਨ ਦਿਓ ਬਾਈ, ਬਸ ਇੱਧਰ ਹੋ ਜਾਣਾ, ਮੈਂ ਇਧਰੋਂ ਵੀਡੀਓ ਬਣਾ ਲਾਂਗੇ ਫਿਰ ਆਪਾਂ। ਸੋ ਬਾਈ ਬਹੁਤ ਸੋਹਣੇ ਜੋ ਕਿ ਵਹਿੜਾਂ ਤੁਹਾਡੇ ਲਈ ਟੌਪ ਦੀਆਂ ਲੈ ਕੇ ਹਾਜ਼ਰ ਹੋਏ ਆ। ਸੋ ਬਾਈ ਜੀ ਤੋਂ ਹੁਣ ਆਪਾਂ ਮੁੱਲ ਜਾਣਾਂਗੇ। ਬਾਈ ਕੀ ਮੁੱਲ ਵਾੜੀ ਇਹਨਾਂ ਦਾ ਜਾਇਜ਼ ਬਾਈ?
ਬਾਈ।
ਜਿਹੜੀ ਡੱਬੀ ਵਹਿੜ ਆ ਪਹਿਲਾਂ ਇਹਦਾ ਦੱਸ ਦਿਓ ਬਾਈ।
ਹਾਂਜੀ, ਇਹਦਾ ਮੁੱਲ ਬਾਈ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਠੀਕ ਆ ਬਾਈ, ਤੇ ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਬਹੁਤ ਠੰਡੀ ਸੀਲ ਵਹਿੜ ਹੈ, ਬਹੁਤ ਵਧੀਆ ਥਣ ਲੇਵਾ ਲੱਗਿਆ ਵਾ।
ਤੇ ਮਾਣ ਤਾਣ ਬਾਈ ਕੋਈ ਹੋ ਜੂ?
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ ਬਾਈ। ਤੇ ਦੂਜੀ ਦਾ ਬਾਈ?
ਇਹਦਾ ਵੀਰੇ ਪੈਂਹਠ ਹਜ਼ਾਰ ਰੁਪਈਆ।
ਠੀਕ ਆ ਬਾਈ।
ਹਾਂਜੀ, ਮਾਨਤਾਨ ਜ਼ਰੂਰ ਹੋਊ ਬਾਈ।
ਤੇ ਇਹ ਚੋਂ ਕੋਈ ਮਾਣ ਤਾਣ ਬਾਈ? ਠੀਕ ਆ ਬਾਈ।
ਹਾਂਜੀ।
ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਾਈ ਧੰਨਵਾਦ। ਤੇ ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਦਿੱਤਾ ਜਿਹੜਾ ਚੱਲ ਰਿਹਾ, ਉਹ ਤੁਸੀਂ ਲਾ ਕੇ ਪਤਾ ਕਰ ਸਕਦੇ ਆ, ਕਰੰਟ ਲੋਕੇਸ਼ਨ ਵੀ ਮੰਗਾ ਸਕਦੇ ਆ ਬਾਈ ਜੀ ਤੋਂ, WhatsApp ਕਰ ਦੇਣਗੇ ਬਾਈ ਜੀ ਤੁਹਾਨੂੰ। ਤੇ ਸਾਰਿਆਂ ਦਾ ਧੰਨਵਾਦ ਜੀ।